ਇੱਕ ਦਿਨ ਗੁਰੂ ਸਾਹਿਬ ਇਸ ਸਥਾਨ ਦੇ ਉੱਪਰ ਬੈਠੇ ਹੋਏ ਸਨ ਜੀ, ਤੇ ਭਾਈ ਉਦੇ ਸਿੰਘ ਜੀ ਜੋ ਲਾਹੌਰ ਦਾ ਨਿਵਾਸੀ ਸੀਗਾ ਜੀ, ਤੇ ਉਹ ਆਪਣੀ ਇੱਕ ਬੰਦੂਕ ਤਿਆਰ ਕਰਕੇ ਲੈ ਕੇ ਆਇਆ ਸੀਗਾ ਜੀ। ਉਹਨਾਂ ਨੇ ਜਦੋਂ ਆਵਾਜ਼ ਪਤਾ ਲੱਗੀ ਕਿ ਵੀ ਗੁਰੂ ਸਾਹਿਬ ਨਿਸ਼ਾਨਾ ਪਰਖਣ ਦੇ ਲਈ ਬੰਦੂਕ ਆਈ ਹੈ ਤੇ ਕੋਈ ਸਿੰਘ ਹਜੇ ਤੱਕ ਤਿਆਰ ਨਹੀਂ ਹੋਇਆ, ਤੇ ਉਹ ਸੇਵਾ ਕਰਦੇ ਕਰਦੇ ਭੱਜ ਕੇ ਗੁਰੂ ਸਾਹਿਬ ਦੇ ਵੱਲ ਆ ਰਹੇ ਹਨ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਬੀਰ ਸਿੰਘ ਧੀਰ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਤੁਹਾਨੂੰ ਇੱਥੋਂ ਦੇ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਔਰ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਜੀ, ਤੇ ਉਹਦੇ ਤੋਂ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਹੈਗਾ ਜੀ ਤਖਤ ਸ੍ਰੀ ਦਮਦਮਾ ਸਾਹਿਬ ਹੈ ਜੀ, ਤੇ ਬਿਲਕੁਲ ਜਿਹੜੇ ਸਥਾਨ ਦੇ ਉੱਪਰ ਬਿਲਕੁਲ ਸਾਹਮਣੇ ਗੁਰਦੁਆਰਾ ਬੀਰ ਸਿੰਘ ਧੀਰ ਸਿੰਘ ਜੀ ਦਾ ਸਥਾਨ ਹੈ ਜੀ। ਤੇ ਇਹੀ ਜਿਹੜਾ ਗੁਰੂ ਸਾਹਿਬ ਦਾ ਇੱਥੇ ਇਤਿਹਾਸ ਦੇ ਨਾਲ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਜੀ। ਇੱਕ ਦਿਨ ਗੁਰੂ ਸਾਹਿਬ ਇਸ ਸਥਾਨ ਦੇ ਉੱਪਰ ਬੈਠੇ ਹੋਏ ਸਨ ਜੀ, ਤੇ ਭਾਈ ਉਦੇ ਸਿੰਘ ਜੀ ਜੋ ਲਾਹੌਰ ਦਾ ਨਿਵਾਸੀ ਸੀਗਾ ਜੀ, ਤੇ ਉਹ ਆਪਣੀ ਇੱਕ ਬੰਦੂਕ ਤਿਆਰ ਕਰਕੇ ਲੈ ਕੇ ਆਇਆ ਸੀਗਾ ਜੀ, ਤੇ ਗੁਰੂ ਸਾਹਿਬ ਦੇ ਲੈ ਕੇ ਉਹ ਹਾਜ਼ਰ ਹੋਇਆ, ਤੇ ਸਤਿਗੁਰ ਨੇ ਬੰਦੂਕ ਦਾ ਨਿਸ਼ਾਨਾ ਪਰਖਣ ਦੇ ਲਈ ਜਿਹੜਾ ਕਿਹਾ ਕਿ ਭਾਈ ਡੱਲ ਸਿੰਘ ਨੂੰ ਕਿਹਾ ਵੀ ਤੁਹਾਡੀ ਫੌਜ ਦੇ ਵਿੱਚੋਂ ਕੋਈ ਸਿਪਾਹੀ ਦਿਓ ਜਾਂ ਤੁਸੀਂ ਇਸ ਪਰਖ ਦੇ ਵਿੱਚ ਸਾਡੀ ਮਦਦ ਕਰੋ, ਸਾਡੀ ਬੰਦੂਕ ਦੇ ਸਾਹਮਣੇ ਖੜੋ, ਆਪਾਂ ਇਸ ਦਾ ਨਿਸ਼ਾਨਾ ਪਰਖਣਾ ਹੈ ਜੀ। ਤੇ ਭਾਈ ਡੱਲ ਸਿੰਘ ਚੌਧਰੀ ਨੇ ਖੁਦ ਵੀ ਨਹੀਂ ਤਿਆਰ ਹੋਇਆ ਔਰ ਉਹਦੀ ਜਿਹੜੀ ਫੌਜ ਦੇ ਵਿੱਚੋਂ ਜੋ ਕੋਈ ਵੀ ਸਿੰਘ ਐਦਾਂ ਦਾ ਨਹੀਂ ਨਿਕਲਿਆ, ਜਾਂ ਉਹਦਾ ਸਿਪਾਹੀ ਜਿਹੜਾ ਭਾਈ ਡੱਲ ਸਿੰਘ ਦੇ ਫੌਜ ਦੀ ਜਿਹੜੀ ਫੌਜ ਸੀ ਚੌਧਰੀ ਦੀ, ਤਾਂ ਉਹਦੀ ਵੀ ਫੌਜ ਦੇ ਵਿੱਚੋਂ ਕੋਈ ਵੀ ਸਿੰਘ ਤਿਆਰ ਨਹੀਂ ਹੋਇਆ। ਪਰ ਜਦੋਂ ਗੁਰੂ ਸਾਹਿਬ ਦੇ ਨਾਲ ਜਿਹੜੀਆਂ ਵਿਚਰਦੀਆਂ ਫੌਜਾਂ ਸੀ, ਗੁਰੂ ਸਾਹਿਬ ਦੇ ਜਿਹੜੀਆਂ ਸਿੰਘ ਸਨ ਨਾਲ ਚੱਲਦੇ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਨੇ ਐਦਾਂ ਦੀ ਆਵਾਜ਼ ਦਿੱਤੀ, ਕੋਈ ਵੀ ਸਿੰਘ ਤਿਆਰ ਨਹੀਂ ਹੋਇਆ। ਤੇ ਵੀਰ ਸਿੰਘ ਧੀਰ ਸਿੰਘ ਦੋ ਭਰਾ ਸੀਗੇ ਜੀ, ਤੇ ਇੱਥੇ ਨਾਲ ਹੀ ਪਿੰਡ ਪੈਂਦਾ ਜੀ ਢੱਡੇ, ਤੇ ਉੱਥੋਂ ਦੇ ਉਹ ਸਿੰਘ ਸਨ ਜੀ, ਰੰਗਰੇਟੇ ਗੁਰੂ ਕੇ ਬੇਟੇ ਪਰਿਵਾਰ ਦੇ ਵਿੱਚੋਂ ਸਨ ਜੀ। ਤੇ ਉਹਨਾਂ ਨੇ ਜਦੋਂ ਆਵਾਜ਼ ਪਤਾ ਲੱਗੀ ਕਿ ਵੀ ਗੁਰੂ ਸਾਹਿਬ ਨਿਸ਼ਾਨਾ ਪਰਖਣ ਦੇ ਲਈ ਬੰਦੂਕ ਆਈ ਹੈ ਤੇ ਕੋਈ ਸਿੰਘ ਹਜੇ ਤੱਕ ਤਿਆਰ ਨਹੀਂ ਹੋਇਆ, ਤੇ ਉਹ ਸੇਵਾ ਕਰਦੇ ਕਰਦੇ ਭੱਜ ਕੇ ਗੁਰੂ ਸਾਹਿਬ ਦੇ ਵੱਲ ਆ ਰਹੇ ਹਨ ਕਿ ਤੁਸੀਂ ਨਿਸ਼ਾਨਾ, ਵੀਰ ਸਿੰਘ ਕਹਿ ਰਿਹਾ ਮੇਰੇ ਤੇ ਪਰਖੋ, ਧੀਰ ਸਿੰਘ ਕਹਿੰਦਾ ਮੇਰੇ ਤੇ ਪਰਖੋ। ਤੇ ਗੁਰੂ ਸਾਹਿਬ ਨੇ ਕਿਹਾ ਵੀ ਸਿੰਘ ਇਹ ਹੁੰਦੇ ਹਨ ਜੀ, ਤੇ ਤੁਸੀਂ ਦੇਖੋ ਭਾਈ ਡੱਲ ਸਿੰਘ, ਤੇ ਇਹ ਵੀ ਤੁਹਾਡੀ ਫੌਜ ਦੇ ਸਿਪਾਹੀ ਹਨ, ਇਹ ਤੇ ਸਾਡੇ ਸਿੰਘ ਹਨ ਜੀ। ਤੇ ਗੁਰੂ ਸਾਹਿਬ ਨੇ ਜਿਹੜਾ ਫਾਇਰ ਕੀਤਾ ਉਸ ਦਾ ਬੰਦੂਕ ਦਾ, ਤੇ ਜਿਹੜਾ ਨਿਸ਼ਾਨਾ ਜਿਹੜਾ ਸੀਗਾ ਉੱਪਰ ਦੀ ਲੰਘਾਇਆ ਗੁਰੂ ਸਾਹਿਬ ਨੇ ਜਿਹੜਾ ਉਸ ਦਾ ਨਿਸ਼ਾਨਾ ਸੀਗਾ, ਤੇ ਦੋਵੇਂ ਅਡੋਲ ਖੜ੍ਹੇ ਰਹੇ, ਵੀਰ ਸਿੰਘ ਤੇ ਧੀਰ ਸਿੰਘ। ਗੁਰੂ ਸਾਹਿਬ ਬਹੁਤ ਜ਼ਿਆਦਾ ਪ੍ਰਸੰਨ ਹੋਏ ਤੇ ਨਿਰਭੈ ਅਡੋਲ ਖੜ੍ਹੇ ਰਹੇ। ਸਿੰਘ ਸਿੱਖੀ ਸਿਦਕ ਵਿੱਚ ਪਰਖ ਵਿੱਚ ਪਾਸ ਹੋਏ ਤੇ ਇਹ ਕੌਤਕ ਮਹਾਰਾਜ ਦਾ ਸਿਰਫ ਇੱਕ ਮੌਜ ਸੀ। ਗੁਰੂ ਸਾਹਿਬ ਦੀ ਐਦਾਂ ਦੀ ਮੌਜ ਬਹੁਤ ਜਗ੍ਹਾ ਤੇ ਘੱਟ ਦੇਖਣ ਨੂੰ ਮਿਲਦੀ, ਪਰ ਇਹ ਗੁਰੂ ਸਾਹਿਬ ਦੀ ਇੱਕ ਮੌਜ ਸੀ ਤੇ ਜਿਹੜੀ ਸਿੱਖੀ ਦੀ ਪਰਖ ਵੀਰ ਸਿੰਘ ਧੀਰ ਸਿੰਘ ਨੇ ਜਾਂ ਨਿਸ਼ਾਨਾ ਪਰਖਣ ਦੇ ਵਿੱਚ ਦਿੱਤੀ ਸੀਗੀ ਜੀ। ਤੇ ਉਸ ਤੋਂ ਬਾਅਦ ਜਿਹੜਾ ਇੱਥੇ ਅੰਮ੍ਰਿਤ ਦਾ ਬਾਟਾ ਛਕਾਇਆ ਗਿਆ ਸੀਗਾ ਜੀ ਇਸ ਸਥਾਨ ਦੇ ਉੱਪਰ, ਤੇ ਹੁਣ ਅੱਜ ਵੀ ਇਸ ਸਥਾਨ ਦੇ ਉੱਪਰ ਜਿਹੜਾ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਜੀ। ਤੇ ਤੁਹਾਨੂੰ ਕਰਾਏ ਦਰਸ਼ਨ ਗੁਰਦੁਆਰਾ ਬੀਰ ਸਿੰਘ ਧੀਰ ਸਿੰਘ ਜੀ ਦੇ ਔਰ ਇਤਿਹਾਸ ਤੋਂ ਜਾਣੂ ਕਰਵਾਇਆ ਜੀ। ਇਸੇ ਤਰੀਕੇ ਦੇ ਨਾਲ ਤੁਸੀਂ ਜੁੜੇ ਰਹਿਣਾ ਪੇਜ ਦੇ ਨਾਲ ਔਰ YouTube channel ਦੇ ਨਾਲ, ਤੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਜੀ। ਤੇ ਅੱਗੇ ਤੱਕ ਆਪਾਂ ਜਿਹੜਾ ਇੱਥੋਂ ਦਾ ਸਫ਼ਰ ਨਹੀਂ ਖਤਮ ਹੋਇਆ ਜੀ ਆਪਣਾ, ਦਮਦਮਾ ਸਾਹਿਬ ਤੋਂ ਹੁਣ ਆਪਾਂ ਹਜੂਰ ਸਾਹਿਬ ਤੱਕ ਦਾ ਜਿਹੜਾ ਸਫ਼ਰ ਚੱਲਣਾ ਜੀ, ਉਸ ਦੇ ਦੌਰਾਨ ਤੁਸੀਂ ਜੁੜੇ ਰਹਿਣਾ। ਤੇ ਜੋ ਸਿੰਘ ਪਹਿਲਾਂ ਹੁਣ ਜੁੜਿਆ ਤਾਂ ਉਸ ਨੂੰ ਵੀ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਵੀਡੀਓ ਇਹ ਪਟਨਾ ਸਾਹਿਬ ਤੋਂ ਲੈ ਕੇ ਇਹ ਅਬਚਲ ਨਗਰ ਨੰਦੇੜ ਸਾਹਿਬ ਤੱਕ ਜਿਹੜੀਆਂ ਚੱਲਣੀਆਂ ਵੀਡੀਓ ਲਗਾਤਾਰ, ਇਹ 200-250 ਵੀਡੀਓ ਇਹਦੇ ਉੱਪਰ ਆਉਣੀ। ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਮਹਾਰਾਜ ਦੇ ਜਿਹੜਾ ਚਰਨ ਛੋਹ ਸਥਾਨ ਹੈ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਤੇ ਕਰਵਾਉਂਦੇ ਆ ਰਹੇ ਹਾਂ ਜੀ। ਇਸੇ ਤਰੀਕੇ ਦੇ ਨਾਲ ਕੋਈ ਅੱਖਰ ਵਾਧਾ ਘਾਟਾ ਕਿਹਾ ਗਿਆ ਤਾਂ ਅਸੀਂ ਮਾਫੀ ਚਾਹੁੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।